ਅਸੀਂ ਵਾਰੀ ਵਾਰੀ ਅਲਟੀਮੇਟਮ ਦਿੰਦੇ ਰਹੀਏ ਤੇ ਤੁਸੀਂ ਸਾਡੀ ਗੱਲ ਹੀ ਨਾ ਸੁਣੋ। ਤੁਹਾਡੇ ਬੂਹੇ ਅੱਗੇ ਬੈਠੇ ਰਹੇ ਹੋ ਤੇ ਤੁਸੀਂ ਗੱਲ ਨਹੀਂ ਸੁਣੀ। ਹੁਣ ਸਾਰੇ ਲੀਡਰ ਬਣੀ ਜਾਂਦੇ ਜੀ।
ਖਾਲੀ ਕਰ ਗਿਆ। ਈਓ ਮਾਮਾ ਮਰ ਗਿਆ। ਖਾਲੀ ਕਰ ਗਿਆ। ਈਓ ਮਿਊਨਿਸਪਲ ਕਮੇਟੀ ਮਾਮਾ ਮਰ ਗਿਆ। ਮੰਜੀ ਖਾਲੀ ਕਰ ਗਿਆ। ਈਓ ਮਿਊਨਿਸਪਲ ਕਮੇਟੀ ਮਰ ਗਿਆ। ਮਾਮੀ ਰੰਡੀ ਕਰ ਗਿਆ।
ਸਤਿ ਸ਼੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ channel Thinking of Punjab. Sewerage ਦੇ ਪਾਣੀ ਨੂੰ ਲੈ ਕੇ ਜਲਾਲਾਬਾਦ ਦੀ ਅਗਰਵਾਲ ਕਲੋਨੀ ਦੇ ਵਿੱਚ ਵਧਿਆ ਮਸਲਾ। ਗੁੱਸੇ 'ਚ ਆਏ ਲੋਕਾਂ ਨੇ ਫ਼ਾਜ਼ਿਲਕਾ ਫਿਰੋਜ਼ਪੁਰ ਰੋਡ ਨੂੰ ਹੀ ਕਰਤਾ ਜਾਮ। ਕੀ ਹੈ ਪੂਰਾ ਮਾਮਲਾ, ਦੇਖੋ ਪੂਰੀ ਵੀਡੀਓ ਦੇ ਵਿੱਚ।
ਜ਼ਰੂਰਤ ਹੁੰਦੀ ਏ, ਉਹਨੂੰ ਕੁੱਤੇ ਵਾਲੀ ਹੱਡੀ ਮਿਲ ਜਾਂਦੀ, ਉਹ ਚੂਸਦਾ ਰਹਿੰਦਾ। ਉਹ ਚੂਸਣ ਦੇ ਨਾਲ ਹੱਡੀ ਤੇ ਨੁਕਸਾਨ ਲੋਕਾਂ ਦਾ ਹੋ ਜਾਂਦਾ। ਉਵੇਂ ਹੀ ਇਹ ਤੇ ਸ਼ਹਿਰਾਂ ਦੀ ਗੱਲ ਏ, ਜਿਹੜੇ ਐਮਸੀ ਚੁਣੇ ਹੁੰਦੇ ਨੇ, ਉਹ ਵੀ ਇੱਕ ਕੁੱਤੇ ਵਾਲੀ ਹੱਡੀ ਜਿਹੜੀ ਚੂਸਦੇ। ਕੁੱਤੇ ਵਾਲੀ ਹੱਡੀ ਕਿਉਂ? ਜਦ ਕੁੱਤਾ ਮੂੰਹ 'ਚ ਹੱਡੀ ਪਾਉਂਦਾ, ਉਹ ਹੱਡੀ ਦੇ ਨਾਲ ਮੂੰਹ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਆਪਣਾ ਖੂਨ ਚੂਸਦਾ ਤੇ ਪਿਆਰੋ ਉਹਨੂੰ ਇਹ ਲੱਗਦਾ ਵੀ ਮੈਂ ਹੱਡੀ ਦਾ ਚੂਸਦਾ ਪਿਆ ਖੂਨ। ਇਸੇ ਤਰ੍ਹਾਂ ਜਿਹੜੇ ਲੋਕਾਂ ਦੇ ਕੋਲੋਂ ਐਮਸੀ ਬਣੇ ਹੁੰਦੇ ਨੇ, ਉਹਨਾਂ ਲੋਕਾਂ ਦਾ ਖੂਨ ਚੂਸਦੇ ਨੇ, ਆਪਣਾ ਘਰ ਭਰਦੇ ਨੇ ਪਾਪ ਦੇ ਬੇੜੇ ਦੇ ਨਾਲ, ਤੇ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਰਲ ਕੇ ਉਹ ਜਿਹੜਾ ਗ੍ਰਾਂਟ ਆਉਂਦਾ ਖਾ ਜਾਂਦੇ ਨੇ। ਇਹ ਹੁਣ ਮੇਰੇ ਪਿੰਡ ਗੱਟੀ ਦੀ ਗੱਲ ਹੈ। ਗੱਟੀ ਪਿੰਡ ਦੇ ਵਿੱਚ ਵਾਟਰ ਬਾਕਸ ਲੱਗਾ, ਉਹ ਵਾਟਰ ਬਾਕਸ ਬੰਦ ਪਿਆ। ਮੈਂ ਜਾ ਕੇ ਡੀਸੀ ਨੂੰ, ਏਡੀਸੀ ਨੂੰ ਮੈਂ ਫੋਨ ਕੀਤਾ, ਏਡੀਸੀ ਨੂੰ ਮੈਂ ਕਿਹਾ, ਏਡੀਸੀ ਸਾਹਿਬ, ਪਹਿਲਾ ਵਾਟਰ ਬਾਕਸ ਸਾਡਾ ਕਿੱਥੇ ਆ? ਕਹਿੰਦੇ ਸਾਡੇ ਕਾਗਜ਼ਾਂ ਵਿੱਚ ਹੀ ਹੈ ਨਹੀਂ। ਤੇ ਮੈਂ ਕਿਹਾ ਵੀ ਸਾਰਾ ਕੁਝ ਸਿੱਧਾ ਹੀ ਖਾ ਗਏ, ਜਿਹੜਾ ਕੋਈ ਕਰੋੜ ਰੁਪਈਆ ਆਇਆ, ਉਹ ਵਾਟਰ ਬਾਕਸ ਸਾਰਾ ਖਤਮ। ਹੁਣ ਨਵਾਂ ਵਾਟਰ ਬਾਕਸ ਏ। ਚਾਰ ਚੁਫੇਰੇ ਪਿੰਡ ਦੇ ਪਾਈਪਾਂ ਪੈ ਰਹੀਆਂ ਨੇ, ਉਹ ਟੋਏ ਖੱਟੇ ਜਾ ਰਹੇ ਨੇ। ਉਹ ਬੋਰ ਹੋਇਆ ਤੇ ਬੋਰ ਕਰਕੇ ਕੀ ਹੋਇਆ ਪ੍ਰਧਾਨ ਜੀ ਸੁਣੋ, ਮੈਂ ਵੀਡੀਓ ਪਾਈ ਸੀ, ਬੋਰ ਕੀਤਾ ਫਿਲਟਰ ਤੇ ਉਹਦੇ ਵਿੱਚ ਕੰਪਰੈਸ਼ਰ ਪਾ ਦਿੱਤਾ ਲਿਆਣ ਕੇ। ਵੇਖੋ ਸਰਕਾਰਾਂ ਦੀ ਕਿੱਡੀ ਮੂਰਖਤਾ, ਕੰਪਰੈਸ਼ਰ ਪਾ ਦਿੱਤਾ, ਕਹਿੰਦੇ ਇਹਨਾਂ ਪਾਣੀ ਸਾਫ਼ ਕਰਦੇ ਪਏ ਆ। ਮੈਂ ਗਾਂਹ ਲੱਗਾ ਖਾ ਨਹੀਂ ਰਿਹਾਗਾ। ਉਹ ਵੀ ਜਿਹੜਾ ਪੈਸਾ ਸੀ ਉਹ ਠੇਕੇਦਾਰ ਨੇ ਉਹ ਹੜੱਪ ਕਰ ਲਿਆ, ਖਾ ਲਿਆ, ਠੇਕੇਦਾਰ ਨਿਕੰਮਾ ਜਿਹਾ।
ਕੋਈ ਧਰਨਾ ਨਹੀਂ ਚੱਕਣਾ ਯਾਰ। ਸਵੇਰੇ ਜਨਾਬ ਤੁਹਾਨੂੰ ਅਲਟੀਮੇਟਮ ਕਿੰਨੇ ਦਿਨ ਹੋ ਗਏ ਦਿੰਦਿਆਂ ਨੂੰ ਫੇਸਬੁੱਕ ਰਾਹੀਂ। ਤੁਹਾਨੂੰ ਫੋਨ ਕਰੀਏ, ਫੋਨ ਤੇ ਤੁਸੀਂ ਪੁੱਠੇ ਬੋਲਦੇ, ਹਾਲਾਂਕਿ ਪੁੱਠਾ ਬੋਲਣਾ ਕੰਮ ਪੁਲਿਸ ਦਾ, ਪੁਲਿਸ ਕਿਉਂਕਿ ਇਹਨਾਂ ਦਾ ਇਹ ਸਾਡੇ ਭਰਾ ਹੀ ਨੇ ਪੁਲਿਸ ਵਾਲੇ, 24 ਘੰਟੇ ਡਿਊਟੀ ਕਰਦੇ ਨੇ। ਇੱਕ ਵਾਰੀ ਹੋਵੇ ਵੇਲੇ ਵੇਲੇ ਜ਼ਬਾਨ ਥੁੜਕ ਜਾਂਦੀ ਏ, ਪਰ ਯਾਰ ਸਿਵਲ ਪ੍ਰਸ਼ਾਸਨ ਵਾਲੇ ਪੁੱਠੇ ਬੋਲੋ, ਇਹ ਕਿਹੜੇ ਕਾਇਦੇ ਲਿਖਿਆ? ਪਹਿਲੀ ਗੱਲ ਤਾਂ ਇਹ ਗੱਲ ਦਾ ਜਵਾਬ ਦਈਏਗਾ ਆਪਾਂ। ਇਹ ਗੱਲ ਸ਼ੋਭਾ ਦਿੰਦੀ ਏ? ਪੁਲਿਸ 24-24 ਘੰਟੇ ਡਿਊਟੀਆਂ ਕਰਦੀ ਏ, ਤੁਹਾਨੂੰ ਫੋਨ ਕਰੀਏ ਕੋਈ ਪੁੱਠੇ ਬੋਲੋ, ਤੁਹਾਡੀ ਡਿਊਟੀ ਨਹੀਂ ਬਣਦੀ, ਪਹਿਲਾਂ ਇਹ ਦੱਸੋਗਾ। ਦੂਜੀ ਗੱਲ ਇਹ ਵੀ ਤੁਹਾਨੂੰ ਕਿੰਨੇ ਦਿਨ ਹੋ ਗਏ ਨੇ ਲਗਾਤਾਰ ਰਾਜੂ ਖੇੜਾ ਫੇਸਬੁੱਕ ਤੇ ਵਾਰ-ਵਾਰ ਪਾ ਰਿਹਾ ਹੈ, ਸੋਸ਼ਲ ਮੀਡੀਆ ਤੇ ਵੀ ਆ ਸਾਡਾ ਬੇੜਾ ਗਰਕ ਹੋਇਆ ਪਿਆ ਬਸਤੀ ਦਾ, ਐਡਾ ਐਡਾ ਪਾਣੀ ਘਰਾਂ ਚਲਾ ਗਿਆ ਤੇ ਤੁਹਾਡੇ ਕੰਨ ਤੇ ਜੂੰ ਹੀ ਨਹੀਂ ਸਰਕੀ।
ਫਿਰ ਅੱਜ ਅਲਟੀਮੇਟਮ ਸੀ ਕਿ ਸਵੇਰੇ ਆ ਕੇ ਅਸੀਂ 10 ਵਜੇ ਉੱਥੇ ਤੁਹਾਡੇ ਨਗਰ ਕੌਂਸਲ ਦੇ ਦਫ਼ਤਰ ਦੇ ਬੂਹੇ ਦੇ ਅੱਗੇ ਆ ਕੇ ਅਸੀਂ ਪ੍ਰਦਰਸ਼ਨ ਕਰਨਾ ਹੈ। ਉਸ ਦਿਨ ਤੋਂ ਬਾਅਦ ਗੱਲ ਸੁਣਨ ਤੋਂ ਬਾਅਦ ਫਿਰ ਜਾ ਕੇ ਅਸੀਂ ਇੱਥੇ ਆਉਣਾ ਹੈ।
ਉਹ ਕੰਮ ਚਾਲੂ ਕਰਾਂਗੇ, 2 ਦਿਨਾਂ ਵਿੱਚ ਵੀ ਹੋ ਸਕਦਾ।
ਖੁੱਲਾ ਟਾਈਮ ਲੈ ਲਓ, ਮਹੀਨੇ ਦਾ ਲੈ ਲਓ ਟਾਈਮ, ਤੁਸੀਂ ਗੱਲ ਹੈ, ਮਹੀਨੇ ਦਾ ਟਾਈਮ ਲੈ ਲਓ। ਮੈਂ ਤੁਸੀਂ ਮਹੀਨੇ ਦਾ ਟਾਈਮ ਲੈ ਲਓ।
ਮਹੀਨੇ ਦੇ ਵਿੱਚ ਸਾਰੇ ਹੋ ਸਾਫ਼ ਹੋ ਜਾਣਗੇ।
ਮਹੀਨੇ ਦਾ ਟਾਈਮ ਹੀ ਲੈ ਲਓ ਯਾਰ।
ਮਹੀਨੇ ਦੇ ਵਿੱਚ ਵਿੱਚ ਹੋ ਸਾਫ਼ ਕਰ ਦਾਂਗੇ।
ਨਹੀਂ, ਐਵੇਂ ਨਹੀਂ ਨਾ ਆਦੇ ਮੂੰਹ ਕਹਿਣ।
ਲਿਖਤੀ ਆਹੋ।
ਕਹੀ ਨਾ ਹੋ ਜੀ, ਕਹੋ ਜਿੰਨੇ ਕਹਿਣਾ।
ਇੱਕ ਮਹੀਨੇ ਦੇ ਵਿੱਚ ਕਰ ਦਿਆਂਗੇ ਸਾਰੇ।
ਹਾਂਜੀ।
ਅਗਰਵਾਲ ਕਲੋਨੀ ਇੱਕ ਮਹੀਨੇ 'ਚ ਕਰ ਦਿਆਂਗੇ।
ਨਹੀਂ ਹੋ ਸਾਰੇ ਬਾਹਰ ਨਿਕਲਣੀ ਚਾਹੀਦੀ ਹੈ।
ਪੂਰੀ ਸਾਫ਼ ਕਰ ਕਰ ਦਿਆਂਗੇ ਜੀ, ਕੋਈ ਦਿੱਕਤ ਨਹੀਂ ਕਲੋਨੀ ਦੀ।
ਦੁਬਾਰਾ ਠੀਕ ਹੈ ਜੀ। ਹੁਣ ਬੇਨਤੀ ਸੁਣ ਲਓ ਡੀਐਸਪੀ ਸਾਹਿਬ, ਤੁਸੀਂ ਵਿੱਚ ਵਿਚੋਲੇ ਬਣੇ ਜੇ। ਮਹੀਨੇ ਤੱਕ ਮਸਲਾ ਨਾ ਹੱਲ ਹੋਇਆ, ਆ ਪੰਜਵਾਂ ਮਹੀਨਾ ਹੈ, ਜੂਨ, ਛੇਵਾਂ, ਸੱਤਵੇਂ ਮਹੀਨੇ ਦੀ ਇੰਨੀ ਤਰੀਕ ਨੂੰ, ਅੱਜ ਵਾਲੀ ਤਰੀਕ ਨੂੰ ਐਸੇ ਥਾਂ ਤੇ ਫਿਰ ਜਾਮ ਕਰ ਦੇਣਾ ਸਿੱਧਾ, ਤੁਹਾਨੂੰ ਮੈਂ ਸਪਸ਼ਟ ਰਸਤਾ ਹੀ ਦੇਣਾ।
ਅਗਰਵਾਲ ਕਲੋਨੀ ਕਰ ਦਿਆਂਗੇ ਜੀ। ਮੌਕਾ ਨਹੀਂ ਦੇਵਾਂਗੇ ਅਸੀਂ, ਏਦਾਂ ਦਾ ਮੌਕਾ ਨਹੀਂ ਦੇਵਾਂਗੇ ਸ਼ਾਇਦ।
ਪਹਿਲਾਂ ਇੱਕ ਮਿੰਟ, ਆਪਾਂ ਹੁਣ ਗੱਲ ਕਰ ਲਈ ਆਪਸੇ ਭਰਾ ਭਰਾ ਜਥੇਬੰਦੀ ਵਾਲਾ ਲੈ, ਹੁਣ ਕੰਮ ਤਾਂ ਖਤਮ ਕਰੀਏ। ਇਹ ਗਲਤੀ ਸਾਰੀ ਤੁਹਾਡੀ ਨਹੀਂ ਗੀ।
ਨਹੀਂ, ਇਹ
ਜਿਹੜਾ ਰੋਡ ਜਾਮ ਹੋਇਆ, ਕਿੰਦੀ ਕਿੰਦੀ ਵਜ੍ਹਾ ਕਰਕੇ ਹੋਇਆ? ਅਸੀਂ ਸਾਡੀ ਗਲਤੀ ਪਹਿਲਾਂ ਹੀ ਦੱਸ ਦਿਓ।
ਨਹੀਂ, ਇਹ ਸੀਵਰੇਜ ਦੀ ਪ੍ਰੋਬਲਮ ਹੁੰਦੀ ਹੈ। ਹੁਣ ਮੈਂ ਕਰਕੇ ਆਇਆ, ਸਾਫ਼ ਹੈ, ਹੁਣੇ ਬੰਦ ਹੋ ਜਾਊਗਾ। ਇਹਦੀ ਕੋਈ ਤੁਰੰਤ ਨਹੀਂ, ਐ ਨਹੀਂ ਹੁੰਦਾ ਕਿ
ਇਹ ਗਾਰ ਪਹਿਲਾਂ ਕਿਉਂ ਨਹੀਂ ਨਿਕਲੀ? ਪੈਸੇ ਮੰਗੇ ਸਾਨੂੰ ਦੱਸਿਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਪੈਸੇ ਕਾਹਦੇ ਇਕੱਠੇ?
ਸਾਰੇ ਘਰਾਂ ਨੇ ਇਕੱਠਾ ਕੀਤਾ, ਮੈਂ ਕੀਤਾ, ਆਪ ਹੱਥੀਂ ਕੀਤਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ? ਇਹ ਪੈਸੇ ਕਾਹਦੇ ਇਕੱਠੇ ਆ?
ਇਹ ਬਦਲਾਅ ਹੈ ਜੀ, ਹੋਰ ਕੀ ਕਹਿਣਾ ਚਾਹਾਂਗੇ, ਬਦਲਾਅ।
ਸਾਫ਼ ਕਰਨ ਦੇ ਪੈਸੇ, ਸਾਫ਼ ਕਰਨ ਦੇ ਮੰਗਦੇ ਆ ਜਿਹੜੇ ਆਂਦੇ ਆ।
ਕਹਿੰਦੇ 100-100 ਰੁਪਇਆ ਲਾਂਗੇ ਹਰ ਘਰ ਕੋਲੋਂ ਤੇ ਤਾਂ ਕੱਢਾਂਗੇ ਗਾਰ ਰੱਬ ਤੇ ਪਾਣੀ।
2-2 ਮਹੀਨੇ ਹੋ ਗਏ ਨੇ, ਕੋਈ ਸਫਾਈ ਵਾਲਾ ਨਹੀਂ ਆਉਂਦਾ ਪਿਆ। ਕੋਈ ਢੇਰੀਆਂ ਚ ਕਿੰਨੀਆਂ ਬੈਠਾ ਕੇ ਵੇਖੋ, ਗੱਟੇ ਭਰੀਚੇ ਪਏ ਨੇ ਕੂੜੇ ਨਾਲ। ਕਿੱਥੇ ਸੱਟੀਏ? ਕੋਈ ਜਗ੍ਹਾ ਹੀ ਨਹੀਂ, ਨਾ ਇਹ ਚੱਕਣ ਆਂਦੇ ਆ।
ਕਿਹੜਾ ਕਿਹੜਾ ਮਹੱਲਾ ਕਿਹੜਾ?
ਜੰਮੂ ਬਸਤੀ।
Number ward. ਕਿੰਨੇ ਰੁਪਏ ਮੰਗੇ ਆ?
100-100 ਰੁਪਇਆ ਹਰ ਘਰ ਨੂੰ।
100 100 ਦਾ 20 ਘਰ ਨੇ, 20 ਘਰਾਂ ਨੂੰ 2000 ਬਣ ਗਿਆ।
ਠੀਕ ਹੈ।
ਉਹਦਾ ਕਰਦਾ ਕੋਈ, ਉਹ ਵੱਖਰੀ ਗੱਲ ਹੈ।
ਸਰ, ਜੇ ਕੋਈ ਤੁਹਾਡਾ ਮੁਲਾਜ਼ਮ ਪੈਸੇ ਮੰਗਦਾ, ਕੀ ਉੱਤੇ ਕਾਰਵਾਈ ਕੀਤੀ ਜਾਵੇਗੀ?
ਕੋਈ ਲਿਖ ਕੇ ਦੇਵੇ, ਕਾਰਵਾਈ ਕੋਈ ਲਿਖ ਕੇ। ਹਾਂ, ਜੇ ਸਾਨੂੰ ਕੋਈ ਕਹੂਗਾ ਵੀ ਆਹ ਬੰਦਾ ਪੈਸੇ ਮੰਗਦਾ, ਸਾਡੇ ਪੇਸ਼ ਕਰੋ, ਅਸੀਂ ਕਾਰਵਾਈ।
ਸਰ, ਇੱਥੇ ਧਰਨੇ ਦੇ ਵਿੱਚ ਵੀ ਪਹੁੰਚੇ ਆ ਪੈਸੇ ਲੈ ਕੇ, ਉਹ ਕਹਿੰਦੇ 100-100 ਰੁਪਇਆ ਪਰ ਘਰ ਨੂੰ ਲਾਇਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਉਹ ਉਹਨਾਂ ਦਾ ਪ੍ਰਾਈਵੇਟ ਹੋਊਗਾ, ਅਸੀਂ ਨਹੀਂ ਲਾਇਆ ਕਿਸੇ ਨੂੰ।